19 ਸਤੰਬਰ 2025 ਨੂੰ ਸਰਕਾਰੀ ਪ੍ਰਾਇਮਰੀ ਸਕੂਲ ਕਾਲੇਕੇ ਦੇ ਵਿਖੇ ਸੈਂਟਰ ਪੱਧਰੀ ਵਿੱਦਿਅਕ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਸੈਂਟਰ ਦੇ ਵਿੱਚ ਪੈਂਦੇ ਹੋਏ ਵੱਖ-ਵੱਖ ਸਕੂਲ ਜਿਵੇਂ ਕਿ ਕਾਲੇਕੇ, ਕੋਟਦੁੰਨਾ, ਅਸਪਾਲ ਕਲਾਂ, ਅਸਪਾਲ ਖੁਰਦ, ਰਾਜੀਆ, ਪੰਧੇਰ, ਭੈਣੀ ਫੱਤਾ ਤੇ ਇਸ ਤੋਂ ਇਲਾਵਾ ਪੰਧੇਰ, ਵਾਹਿਗੁਰੂਪੁਰਾ ਕੋਠੇ ਆਦਿ ਦੇ ਬੱਚੇ ਸ਼ਾਮਲ ਹੋ ਰਹੇ ਨੇ। ਇਸ ਦੌਰਾਨ ਵੱਖ-ਵੱਖ ਜਿਹੜੇ ਕਿ ਮੁਕਾਬਲਿਆਂ ਦੇ ਦੌਰਾਨ ਪੇਂਟਿੰਗ, ਗੀਤ ਸੰਗੀਤ, ਕਵਿਤਾ ਉਚਾਰਨ, ਭਾਸ਼ਣ ਮੁਕਾਬਲੇ ਤੋਂ ਇਲਾਵਾ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੁਕਾਬਲੇ, ਵਿੱਦਿਅਕ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਕਿ ਸਮੂਹ ਕਲਸਟਰ ਦੇ ਅਧਿਆਪਕ ਸਾਹਿਬਾਨ ਪਹੁੰਚੇ ਹੋਏ ਨੇ ਤੇ ਬੱਚੇ ਵੀ ਪੂਰੇ ਉਤਸ਼ਾਹ ਦੇ ਨਾਲ ਇੱਥੇ ਪਹੁੰਚੇ ਹੋਏ ਨੇਗੇ। ਤੇ ਜੋ ਭਾਗ ਲਿਆ ਵਿਦਿਆਰਥੀਆਂ ਨੇ, ਬੱਚਿਆਂ ਨੇ, ਇਸ ਮੌਕੇ ਦੇ ਉੱਤੇ ਉਹਨਾਂ ਨੂੰ ਇਕੱਠੇ ਜੋ ਉਹਨਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਉਹਨਾਂ ਨੂੰ ਇਸ ਦਰਮਿਆਨ ਇਨਾਮ ਸਨਮਾਨ ਦੇ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਊਗਾ ਬੱਚਿਆਂ ਦਾ, ਉਹਨਾਂ ਦੀ ਪੋਜੀਸ਼ਨਾਂ ਦੇ ਅਨੁਸਾਰ। ਤਾਂ ਹੁਣ ਉਹ ਅਗਲੇ ਪੋਜੀਸ਼ਨ ਕਰਮ ਦੇ ਲਈ ਆਪਾਂ ਤਿਆਰ ਆਂਗੇ ਜੀ। ਹਾਂਜੀ, ਸਭ ਦਾ ਇੱਥੇ ਪਹੁੰਚਣ ਤੇ ਸਾਡੇ CHT madam Mandeep Kaur ਮਾਨ ਜੀ, ਜਿਹੜੇ ਕਿ ਤੁਹਾਡੇ ਸਾਹਮਣੇ ਬੈਠੇ ਨੇ। ਹਾਂਜੀ ਹਾਂ, ਤੇ ਇਸ ਤੋਂ ਇਲਾਵਾ ਸਮੂਹ ਅਧਿਆਪਕ ਕਲਸਟਰ ਸਾਹਿਬਾਨ ਦੇ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਧੰਨਵਾਦ ਜੀ। ਹਾਂਜੀ, ਕਰੋ ਸਰ ਜੀ ਸ਼ੁਰੂ।
ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਸੀ ਤੇ ਤੁਸੀਂ ਨੇ ਇਹਦੇ ਵਿੱਚ ਭਾਗ ਲਿਆ। ਬਹੁਤ ਤੁਸੀਂ ਭਾਗਾਂ ਵਾਲੇ ਹੋ। ਇਹਦੇ ਵਿੱਚ ਪਹਿਲੇ ਹੀ ਸਟੈਪ ਤੇ ਤੁਸੀਂ ਜੇਤੂ ਹੋ, ਜਦੋਂ ਤੁਸੀਂ ਇਹ 'ਚ ਭਾਗ ਲੈ ਲਿਆ। ਕਿਸੇ ਨੇ ਨਿਰਾਸ਼ ਹੋ ਕੇ ਨਹੀਂ ਜਾਣਾ ਵੀ ਮੇਰੀ ਪਹਿਲੀ ਪੋਜੀਸ਼ਨ ਨਹੀਂ ਆਈ ਜਾਂ ਦੂਜੀ ਨਹੀਂ ਆਈ, ਤੀਜੀ ਨਹੀਂ ਆਈ। ਜਿਹੜੇ ਬੱਚੇ ਨੇ ਇਹਦੇ ਵਿੱਚ ਭਾਗ ਲਿਆ, ਉਹ ਜੇਤੂ ਹੈ, ਕਿਉਂਕਿ ਆਪਣੇ ਕਲਸਟਰ ਦੇ ਵਿੱਚ ਕਿੰਨੇ ਬੱਚੇ ਹੈ, ਕਿੰਨਿਆਂ ਦੇ ਵਿੱਚੋਂ ਤੁਸੀਂ ਇੱਕ ਸਕੂਲ ਦੇ ਇੱਕ ਬੱਚੇ ਨੇ ਭਾਗ ਲਿਆ ਇੱਕ, ਹਨਾ ਤੁਸੀਂ।